ਜ਼ਮੀਨ ਦੀ ਮਿਣਤੀ ਕਰਨ ਦਾ ਇੱਕ ਅਜਿਹਾ ਸੌਖਾ ਤਰੀਕਾ ਲੈ ਕੇ ਆਏ ਜਿਹਦੇ ਨਾਲ ਅਨ:ਪੜ੍ਹ ਬੰਦਾ ਵੀ ਜ਼ਮੀਨ ਦੀ ਮਿਣਤੀ ਕਰ ਲੂਗਾ, ਇੱਕ ਛੋਟਾ ਬੱਚਾ ਜਿਹਨੂੰ ਥੋੜੀ ਸਮਝ ਵੀ ਹੈ ਉਹ ਵੀ ਜ਼ਮੀਨ ਦੀ ਮਿਣਤੀ ਕਰ ਲੂਗਾ। ਇਹ ਤਰੀਕੇ ਨਾਲ ਤੁਸੀਂ ਜ਼ਮੀਨ ਚਾਹੇ ਠੇਕੇ ਤੇ ਲਾਉਣੀ ਹੈ, ਚਾਹੇ ਠੇਕੇ ਤੇ ਲੈਣੀ ਹੈ, ਕੋਈ ਹਰਾ ਹੁਰਾ ਵੇਚਣਾ, ਉਹਦੇ ਵਾਸਤੇ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਹੈਲਪ ਕਰੂਗੀ। ਜਿਹੜੇ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਜਾਣਕਾਰੀ ਨਹੀਂ, ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਉਹ ਇੱਕ ਵੀਡੀਓ ਦੇਖ ਕੇ ਸਾਰੀ ਜਿਹੜੀ ਗੱਲਬਾਤ ਨੂੰ ਸਮਝਣਗੇ ਵੀ ਜ਼ਮੀਨ ਦੀ ਮਿਣਤੀ ਕਿਹੜੇ ਤਰੀਕੇ ਨਾਲ ਕਰਨੀ। ਜਿਹੜਾ ਇਹ ਨੀਚੇ ਡਾਇਗਰਾਮ ਬਣਾਇਆ ਗਿਆ, ਜੇਕਰ ਤੁਸੀਂ ਇਹ ਚੀਜ਼ ਨੂੰ ਸਿੱਖ ਗਏ ਤਾਂ ਤੁਸੀਂ ਕਨਾਲਾਂ, ਕਿੱਲਿਆਂ, ਚਾਹੇ ਹਜ਼ਾਰ ਕਿੱਲੇ ਦੀ ਮਿਣਤੀ ਕਰ ਲਿਓ, ਤੁਸੀਂ ਆਸਾਨੀ ਨਾਲ ਕਰ ਲਓਗੇ। ਇਹਨੂੰ ਬੱਚੇ, ਬਜ਼ੁਰਗ ਕੋਈ ਮਰਜ਼ੀ ਸਿੱਖ ਸਕਦੇ, ਆਸਾਨ ਹੈ ਬਿਲਕੁਲ। ਜਿਹੜੀ ਇਹ ਹੈ ਸਰਸਾਈ, ਇਹਨੂੰ ਸਰਸਾਈ ਕਹਿੰਦੇ ਨੇ। ਇਹਦੇ ਨਾਲ ਹੀ ਤੁਸੀਂ ਅੱਗੇ ਕਨਾਲਾਂ ਦੀ, ਕਿੱਲਿਆਂ ਦੀ ਮਿਣਤੀ ਕਰਨੀ ਹੈ। ਸਰਸਾਈ ਹੈ ਜਿਹੜੀ ਸਭ ਤੋਂ ਛੋਟੀ ਇਕਾਈ ਹੁੰਦੀ ਹੈ ਜ਼ਮੀਨ ਦੀ ਮਿਣਤੀ ਕਰਨ ਵਾਸਤੇ, ਸਭ ਤੋਂ ਛੋਟੀ ਇਹੀ ਹੁੰਦੀ ਹੈ। ਪਹਿਲਾਂ ਕਿੱਲੇ ਆਉਂਦੇ ਨੇ, ਫਿਰ ਕਨਾਲਾਂ ਆਉਂਦੇ ਨੇ, ਫਿਰ ਮਰਲੇ ਆਉਂਦੇ ਨੇ, ਫਿਰ ਮਰਲਿਆਂ ਤੋਂ ਨੀਚੇ ਵੀ ਇੱਕ ਸਰਸਾਈ ਆਉਂਦੀ ਹੈ, ਉਹ ਇਹਨੂੰ ਸਰਸਾਈ ਕਹਿੰਦੇ ਨੇ। ਸਭ ਤੋਂ ਪਹਿਲਾਂ ਇਹਦੀ ਮਿਣਤੀ ਕਰਨੀ ਸਿੱਖ ਲਓ ਤੁਸੀਂ ਵੀ ਕਿੰਨੀ ਹੁੰਦੀ ਹੈ। ਇਹ ਆਪਾਂ ਜਿਹੜੀ ਮਿਣਤੀ ਦੱਸਣਾ, ਇਹ ਸਾਰੀ ਕਰਮਾਂ ਨਾਲ ਸਿੱਖੋਗੇ ਤੁਸੀਂ। ਫੀਤੇ ਵਾਲੀ ਮਿਣਤੀ ਅਲੱਗ ਹੁੰਦੀ ਹੈ। ਇਹ ਮਿਣਤੀ ਕਿਵੇਂ ਹੁੰਦੀ ਹੈ? ਜਿਵੇਂ ਸਰਸਾਈ ਹੁੰਦੀ ਹੈ, ਇਹ ਕਰਮ ਇਸ ਤਰੀਕੇ ਨਾਲ ਹੁੰਦੇ। ਸਭ ਤੋਂ ਪਹਿਲਾਂ ਆਪਾਂ ਕਰਮ ਦੱਸਦੇ ਵੀ ਸਾਢੇ ਪੰਜ ਫੁੱਟ ਦੀ ਕਰਮ ਹੁੰਦੀ, ਜਿਹੜੀ ਆਪਾਂ ਐਂ ਕਰਮ ਮਾਰਦੇ ਹਾਂ, ਇਹ ਸਾਢੇ ਪੰਜ ਫੁੱਟ ਦੀ ਹੁੰਦੀ ਹੈ। ਇਹਨੂੰ ਇੱਕ ਕਰਮ ਕਹਿੰਦੇ ਨੇ। ਹੁਣ ਸਰਸਾਈ ਕਿੰਨੀ ਹੁੰਦੀ ਹੈ? ਜਦੋਂ ਆਪਾਂ ਇੱਥੋਂ ਸਟਾਰਟ ਕਰਾਂਗੇ, ਇੱਕ ਕਰਮ ਇਸ ਤਰੀਕੇ ਨਾਲ ਮਾਰੀ ਆਪਾਂ ਨੇ ਤੇ ਇੱਕ ਕਰਮ ਆਪਾਂ ਇਸ ਤਰੀਕੇ ਨਾਲ ਮਾਰੀ, ਫਿਰ ਇੱਧਰ ਨੂੰ ਮਾਰੀ ਉਸੇ ਤਰੀਕੇ ਨਾਲ ਤੇ ਫਿਰ ਇੱਧਰ ਨੂੰ ਉਸੇ ਤਰੀਕੇ ਨਾਲ ਮਾਰੀ, ਇਹ ਬਣ ਗਈ ਸਰਸਾਈ। ਮੰਨ ਲਓ ਵੀ ਇੱਕ ਇੱਕ ਕਰਮ ਦਾ ਜਦੋਂ ਆਪਾਂ ਡਾਇਗਰਾਮ ਬਣਾਤਾ, ਇਹ ਇੱਕ ਸਰਸਾਈ ਹੁੰਦੀ ਹੈ। ਹੁਣ ਅੱਗੇ ਮਰਲਾ ਕਿੰਨਾ ਬਣਦਾ? ਨੌ ਸਰਸਾਈਆਂ ਦਾ ਇੱਕ ਮਰਲਾ ਬਣਦਾ। ਹੁਣ ਮਰਲੇ ਦੀ ਮਿਣਤੀ ਕਿਵੇਂ ਕਰਨੀ ਤੁਸੀਂ ਨੇ? ਹੁਣ ਜਿਵੇਂ ਆਪਾਂ ਸਰਸਾਈ ਦੇ ਇੱਕ ਜਿਹੜੇ ਕਰਮ ਗਏ ਸੀਗੇ, ਮਰਲੇ ਤੁਸੀਂ ਜਾਣਾ, ਜਿਵੇਂ ਇੱਕ ਵਾਗੇ, ਦੋ ਵਾਗੇ, ਤਿੰਨ ਕਰਮਾਂ ਜਾਣਾ ਇਸ ਤਰੀਕੇ ਨਾਲ। ਤਿੰਨ ਕਰਮਾਂ ਐਂ ਜਾਣਾ, ਤਿੰਨ ਕਰਮਾਂ ਹੀ ਐਂ ਜਾਣਾ, ਤਿੰਨ ਕਰਮਾਂ ਹੀ ਐਂ ਜਾਣਾ, ਤਿੰਨ ਕਰਮਾਂ ਹੀ ਵਾਪਸ ਆਉਣਾ। ਇਹ ਬਣ ਗਿਆ ਇੱਕ ਮਰਲਾ। ਮਰਲੇ ਦੀ ਮਿਣਤੀ ਇਸ ਤਰੀਕੇ ਨਾਲ ਕਰਨੀ। ਹੁਣ ਜਦੋਂ ਤੁਸੀਂ ਸਰਸਾਈ ਦੀ ਮਿਣਤੀ ਕਰਨਾ ਸਿੱਖ ਗਏ, ਅੱਗੇ ਤੁਹਾਨੂੰ ਪਤਾ ਹੈ ਵੀ ਮਰਲੇ 'ਚ ਨੌ ਸਰਸਾਈਆਂ ਹੁੰਦੀਆਂ ਨੇ, ਤੁਸੀਂ ਅੱਗੇ ਮਰਲੇ ਦੀ ਮਿਣਤੀ ਵੀ ਕਰ ਲਓਗੇ। ਹੁਣ ਅੱਗੇ ਕਨਾਲ ਦੀ ਮਿਣਤੀ ਕਿਵੇਂ ਕਰਨੀ ਹੈ? ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ। ਤੁਹਾਨੂੰ ਇੱਕ ਮਰਲੇ ਦੀ ਮਿਣਤੀ ਕਰਨੀ ਆ ਗਈ ਵੀ ਤਿੰਨ ਕਰਮਾਂ ਐ ਜਾਣਾ, ਤਿੰਨ ਆਏ, ਤਿੰਨ ਆਏ, ਤਿੰਨ ਵਾਪਸ। ਤੁਸੀਂ ਉਸੇ ਤਰੀਕੇ ਨਾਲ ਚਾਹੇ ਪੰਜ ਜਿਹੜੇ ਮਰਲੇ ਮਾਰ ਲਓ, ਮਿਣਤੀ ਮਾਰ ਲਓ, ਚਾਹੇ ਵੀਹ ਮਰਲਿਆਂ ਦੀ ਮਿਣਤੀ ਮਾਰ ਲਓ। ਜਦੋਂ ਵੀਹ ਮਰਲੇ ਤੁਹਾਡੇ ਬਣ ਗਏ, ਉਹ ਇੱਕ ਕਨਾਲ ਬਣ ਜੂਗੀ। ਇਹ ਤਰ੍ਹਾਂ ਤੁਸੀਂ ਅੱਗੇ ਕਿੱਲੇ ਦੀ ਮਿਣਤੀ ਕਰ ਸਕਦੇ ਹੋ। ਕਿੱਲੇ ਦੇ ਵਿੱਚ ਅੱਠ ਕਨਾਲਾਂ ਹੁੰਦੀਆਂ ਨੇ। ਬਸ ਇਹ ਚੀਜ਼ ਮੇਨ ਹੁੰਦੀ ਜਿਹੜੀ ਸਰਸਾਈ ਹੁੰਦੀ ਹੈ, ਇਹ ਸਿੱਖਣ ਦੀ ਲੋੜ ਹੁੰਦੀ ਹੈ ਆਪਾਂ ਨੂੰ। ਸਰਸਾਈ ਨੋਟ ਕਰਕੇ ਰੱਖ ਲਓ, ਇਹ ਡਾਇਗਰਾਮ ਆਪਣੇ ਕਾਪੀ ਤੇ ਜਾਂ ਸੇਵ ਕਰਕੇ ਰੱਖ ਲਓ ਤੁਸੀਂ ਨੇ ਵੀ ਇੱਕ ਇੱਕ ਕਰਮਾਂ ਦੀ ਇੱਕ ਸਰਸਾਈ ਹੁੰਦੀ ਹੈ ਤੇ ਤਿੰਨ ਤਿੰਨ ਕਰਮਾਂ ਦੀਆਂ ਮੰਨ ਕੇ ਇੱਕ ਮਰਲਾ ਹੁੰਦਾ। ਬਾਕੀ ਅੱਗੇ ਕਨਾਲਾਂ, ਕਿੱਲੇ ਤੁਸੀਂ ਆਪਦੀ ਮਰਜ਼ੀ ਨਾਲ ਬਣਾ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੀ ਦੋਸਤੋ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ, ਤੇ ਬਾਕੀ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨੂੰ ਅੱਜ ਤੱਕ ਕਦੇ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਸੀ, ਜਾਣਕਾਰੀ ਨਹੀਂ ਸੀ ਕਦੇ।